ਕੁਛ ਸਖਤੀ ਦੀਆਂ ਧਾਰਾਵਾਂ ਤਾਂ ਨਜ਼ਰ ਆ ਰਹੀਆਂ ਨੇ, ਪਰ ਮੋਟੇ ਤੌਰ ਤੇ ਜੇ ਕਹਿੰਦੇ ਵੀ ਜੇ ਨੀਤ ਸਾਫ਼ ਜਿਹੜੀ ਆ ਨਾ, ਉਹ ਕਿਤੇ ਨਜ਼ਰ ਨਹੀਂ ਆ ਰਹੀ। ਅਸਲ 'ਚ ਕਾਨੂੰਨ ਬਣਾਉਣ ਨਾਲੋਂ ਕਾਨੂੰਨ ਲਾਗੂ ਕਰਨੇ ਜ਼ਰੂਰੀ ਨੇ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਪਹਿਲੇ ਸਰਕਾਰਾਂ ਨੇ ਦੋ ਵਾਰੀ ਇਹੀ ਬਿੱਲ ਪਾਸ ਕੀਤਾ, ਇਹ ਠੀਕ ਆ ਵੀ ਉਦੋਂ ਸਜ਼ਾਵਾਂ ਜਿਹੜੀਆਂ ਘੱਟ ਸੀ ਰੱਖੀਆਂ, ਪਰ ਇਹਨੇ ਚਲੋ ਵਧਾਤੀ, ਚੰਗੀ ਗੱਲ ਆ, ਉਹਦਾ ਸਵਾਗਤ ਕਰਦੇ ਹਾਂ ਅਸੀਂ। ਪਰ ਨਾਲ ਨਾਲ ਇਹ ਵੀ ਹੈ ਵੀ ਜੇ ਉਹੀ ਹਾਲ ਪਹਿਲੇ ਬਿੱਲ ਵਾਲਾ ਇਹਨਾਂ ਦਾ ਹੋਇਆ, ਇਸ ਐਕਟ ਦਾ ਜਿਹੜਾ ਰਾਸ਼ਟਰਪਤੀ ਕੋਲ ਭੇਜਤਾ, ਤੇ ਫਿਰ ਉਹਦਾ ਤਾਂ ਬਣਾਉਣ ਦਾ ਕੋਈ ਫਾਇਦਾ ਨਹੀਂ। ਚੰਗੀ ਗੱਲ ਤਾਂ ਇਹ ਸੀ ਵੀ ਮਤਲਬ ਜਾਂ ਤਾਂ ਸਮੁੱਚੀ ਆਪੋਜੀਸ਼ਨ ਭਾਸ਼ਣਾਂ ਤੋਂ ਉੱਪਰ ਉੱਠ ਕੇ, ਮਤਲਬ ਗੋਂਗਲੂਆਂ ਤੋਂ ਮਿੱਟੀ ਲਾਹੁਣ ਦੀ ਥਾਂ ਇਹਨੂੰ ਪ੍ਰੈਕਟੀਕਲ ਜਾਮਾ ਦੇਣ ਲਈ ਰਾਸ਼ਟਰਪਤੀ ਜੀ ਕੋਲ ਇੱਕ ਡੈਲੀਗੇਸ਼ਨ ਲੈ ਕੇ ਜਾਣ ਔਰ ਇਹ ਬਿੱਲ ਦੀਆਂ ਕਾਪੀਆਂ ਨਾਲ ਐਕਟ ਦੀਆਂ ਲੈ ਕੇ ਜਾਣ, ਜਿਹੜਾ ਬਿੱਲ ਪਾਸ ਕਰਨਾ ਵਿਧਾਨ ਸਭਾ ਦੇ ਵਿੱਚ, ਕਿਉਂਕਿ ਪਿੱਛੇ ਜੋ ਤਰਾਸਦੀ ਸਾਡੀ ਰਹੀ ਆ ਵੀ ਦੋ ਵਾਰ ਇਹ ਬਿੱਲ ਪਾਸ ਹੋਇਆ, ਦੋਏ ਵਾਰੀ ਲਟਕਦਾ ਰਿਹਾ, ਤੇ ਜੇ ਉਹੀ ਹਾਲ ਹੁਣ ਰਿਹਾ ਤਾਂ ਫਿਰ ਇਹਦਾ ਕੋਈ ਫਾਇਦਾ ਨਹੀਂ ਹੋਣਾ। ਕਿਉਂਕਿ ਅੱਜ ਬੜੀਆਂ, ਫਿਰ ਦੂਜੀ ਗੱਲ ਇਹ ਵੀ ਅਸੀਂ ਜਾਣਨਾ ਚਾਹੁੰਦੇ ਹਾਂ ਪੰਜਾਬ ਸਰਕਾਰ ਤੋਂ ਕਿ ਪਿਛਲੇ ਸਮੇਂ ਵਿੱਚ ਬਹੁਤ ਜ਼ਿਆਦਾ ਬੇਅਦਬੀਆਂ ਹੋਈਆਂ ਤੇ ਬੇਅਦਬੀਆਂ ਕਰਨ ਵਾਲੇ ਲੋਕ ਫੜੇ ਵੀ ਜਾਂਦੇ ਰਹੇ, ਪਰ ਜ਼ਿਆਦਾਤਰ ਖਬਰਾਂ ਇਹੀ ਲੱਗਦੀਆਂ ਰਹੀਆਂ ਕਿ ਮੰਦ ਬੁੱਧੀ ਕਾਰਨ ਜਾਂ ਮੰਦ ਬੁੱਧੀ ਵਾਲਾ ਬੰਦਾ ਹੀ ਫੜਿਆ ਗਿਆ। ਮੰਦ ਬੁੱਧੀ ਵਾਲੇ ਨੂੰ ਭੇਜਿਆ ਕਿਹਨੇ, ਉਹਦੇ ਪਿੱਛੇ ਸਾਜ਼ਿਸ਼ ਕਿਹਦੀ ਸੀ, ਉਹਦੇ 'ਚ ਸਟਾਈਲ ਸਾਰਿਆਂ ਦਾ ਇੱਕ ਸੀ। ਮੰਦ ਬੁੱਧੀ ਵਾਲਿਆਂ ਦਾ ਸਟਾਈਲ ਇੱਕ ਤਾਂ ਹੋ ਨਹੀਂ ਸਕਦਾ। ਸੋ ਕੋਈ ਨਾ ਕੋਈ ਪਿੱਛੇ ਚਾਲ, ਕੋਈ ਨਾ ਕੋਈ ਪਿੱਛੇ ਸਾਜ਼ਿਸ਼ ਜਿਹੜੀ ਆ, ਉਹ ਅੱਜ ਤੱਕ ਨੰਗੀ ਨਹੀਂ ਹੋ ਸਕੀ। ਅੱਜ ਤੱਕ ਸਰਕਾਰ ਕੋਈ ਦੱਸ ਨਹੀਂ ਸਕੀ ਕਿ ਫਲਾਣਾ ਬੰਦਾ ਫਲਾਣੇ ਨੇ ਭੇਜਿਆ ਤੇ ਉਹਦੀ ਇਹ ਇੱਕ ਸਾਜ਼ਿਸ਼ ਸੀ, ਉਹ ਨੰਗੀ ਨਹੀਂ ਕਰ ਸਕੀ। ਸੋ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੇਰ ਆਏ ਦਰੁਸਤ ਆਏ, ਚੰਗੀ ਗੱਲ ਆ, ਸਵਾਗਤਯੋਗ ਆ ਜਿਹੜੀਆਂ ਧਾਰਾਵਾਂ ਸਖਤੀ ਦੀਆਂ ਜੋੜੀਆਂ ਨੇ, ਪਰ ਇਹਨਾਂ ਨੂੰ ਅਮਲ ਵਿੱਚ ਲਿਆਉਣ ਲਈ ਅਮਲੀ ਕਦਮ ਜਿਹੜੇ ਨੇ ਪੁੱਟਣੇ ਪੈਣਗੇ। ਵਿਰੋਧੀ ਧਿਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਭਾਸ਼ਣਾਂ ਤੱਕ ਸੀਮਤ ਨਾ ਰਹਿਣ, ਸਰਕਾਰ ਦਾ ਸਹਿਯੋਗ ਦੇ ਕੇ ਸਰਕਾਰੀ ਨੁਮਾਇੰਦਿਆਂ ਦੇ ਨਾਲ ਜਾ ਕੇ ਇਹ ਬਿੱਲ ਨੂੰ ਮਤਲਬ ਐਕਟ ਦਾ ਰੂਪ ਦਿਵਾਉਣ ਲਈ ਰਾਸ਼ਟਰਪਤੀ ਤੱਕ ਪਹੁੰਚ ਕਰਨ।
ਲੋੜ ਕਿਉਂ ਪਈ ਇਸ ਨੂੰ? ਜਿਸ ਤਰ੍ਹਾਂ ਸਰਕਾਰ ਦਾਅਵਾ ਕਰਦੀ ਹੈ ਅਕਾਲੀ ਦਲ 'ਚ ਹੋਈਆਂ ਬੇਅਦਬੀਆਂ, ਕਾਂਗਰਸ 'ਚ ਵੀ ਹੋਈਆਂ, ਤੇ ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕਾਫੀ ਬੇਅਦਬੀਆਂ, ਤਾਂ ਲੋੜ ਪੈ ਰਹੀ ਹੈ ਇਸ ਨੂੰ ਲੈ ਕੇ ਆਉਣ ਦੀ?
ਇਹਦੇ ਤਾਂ ਕੋਈ ਦੋ ਰਾਵਾਂ ਹੀ ਨਹੀਂ ਵੀ ਭਾਵੇਂ ਅਕਾਲੀ ਸਰਕਾਰ ਸੀ, ਭਾਵੇਂ ਕਾਂਗਰਸ ਸਰਕਾਰ ਸੀ, ਭਾਵੇਂ ਅੱਜ ਦੀ ਸਰਕਾਰ ਆ, ਬੇਅਦਬੀਆਂ ਜਿਹੜੀਆਂ ਨੇ ਵਧੀਆਂ ਹੀ ਨੇ, ਘਟੀਆਂ ਨਹੀਂ। ਉਹਦਾ ਇੱਕ ਕਾਰਨ ਤਾਂ ਇਹ ਵੀ ਹੋ ਸਕਦਾ ਕਿਸੇ ਨੂੰ ਕੋਈ ਐਗਜ਼ੈਂਪਲਰੀ ਪਨਿਸ਼ਮੈਂਟ ਨਾ ਦੇਣ ਕਰਕੇ ਹੌਸਲਾ ਪੈਂਦਾ ਰਿਹਾ। ਦੂਜਾ ਕਾਰਨ ਇਹ ਵੀ ਆ ਕਿ ਕੋਈ ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਆ, ਇਹਦੇ ਪਿੱਛੇ ਜਿਹੜੀ ਚਾਲ ਆ, ਇਹਦੇ ਪਿੱਛੇ ਜਿਹੜਾ ਹੱਥ ਆ, ਉਹ ਕੋਈ ਵੀ ਸਰਕਾਰ ਅੱਜ ਤੱਕ ਨੰਗਾ ਨਹੀਂ ਕਰ ਸਕੀ। ਇਹ ਜਿਹੜੀਆਂ ਫੇਲਿਅਰਸ ਰਹੀਆਂ ਨੇ, ਇਸੇ ਕਰਕੇ ਮੈਂ ਕਿਹਾ ਕਿ ਕਾਨੂੰਨ ਬਣਾਉਣਾ ਕੋਈ ਜ਼ਰੂਰੀ ਨਹੀਂ ਹੈ, ਕਾਨੂੰਨ ਨੂੰ ਲਾਗੂ ਕਰਨਾ ਜ਼ਰੂਰੀ ਆ।
ਜਿਹੜੀ ਸਰਕਾਰ ਦੀ ਨੀਤ ਆ, ਉਹ ਕਾਨੂੰਨ ਲਾਗੂ ਕਰਨ ਤੇ ਨਜ਼ਰ ਆਉਂਦੀ ਆ, ਨਾ ਕਾਨੂੰਨ ਬਣਾਉਣ ਤੇ ਨਜ਼ਰ ਨਹੀਂ ਆਉਂਦੀ।
ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਚੁੱਕਿਆ ਕਿ ਇਕੱਲੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ, ਹੋਰ ਕਿਸੇ ਵੀ ਗ੍ਰੰਥ ਦੀ ਹੋ ਸਕਦੀ ਆ, ਤਾਂ ਉਹਨਾਂ ਦੇ ਵੀ ਸਖਤ ਕਾਨੂੰਨ ਬਣਨੇ ਚਾਹੀਦੇ।
ਬਾਜਵਾ ਸਾਹਿਬ ਦੀ ਗੱਲ ਤਾਂ ਠੀਕ ਆ ਵੀ ਇਕੱਲੇ ਸ੍ਰੀ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ, ਪਰ ਬਾਜਵਾ ਸਾਹਿਬ ਨੇ ਸ਼ਾਇਦ ਇਹ ਬਿੱਲ ਦਾ ਸਾਰਾ ਖਰੜਾ ਜਾਂ ਤਾਂ ਪੜ੍ਹਿਆ ਨਹੀਂ ਹੋਣਾ ਵੀ ਇਸ ਬਿੱਲ ਦੇ ਵਿੱਚ ਤਾਂ ਸਾਰੇ ਧਰਮਾਂ ਦੇ, ਭਾਵੇਂ ਹਰ ਧਰਮ ਦੇ ਬਾਈਬਲ ਦਾ ਵੀ ਹੈ, ਗੀਤਾ ਦਾ ਵੀ ਹੈ, ਮਤਲਬ ਜਿੰਨੇ ਵੀ ਸਾਰੇ ਧਰਮਾਂ ਦੇ ਪਵਿੱਤਰ ਗ੍ਰੰਥ ਨੇ, ਉਹਨਾਂ ਦੀ ਬੇਅਦਬੀ ਦਾ ਹਵਾਲਾ ਦਿੱਤਾ ਹੋਇਆ, ਬਰਾਬਰ ਰੱਖਿਆ ਹੋਇਆ। ਬਾਜਵਾ ਸਾਹਿਬ ਨੂੰ ਇਸ ਗੱਲ ਦਾ ਫਿਕਰ ਨਹੀਂ ਮੇਰਾ ਖਿਆਲ ਕਰਨਾ ਚਾਹੀਦਾ। ਉਹਨਾਂ ਨੂੰ ਸ਼ਾਇਦ ਉਹਨਾਂ ਨੇ ਖਰੜਾ ਨਹੀਂ ਪੜ੍ਹਿਆ ਹੋਣਾ, ਤਾਂ ਸ਼ਾਇਦ ਕਿਹਾ ਹੋਵੇ। ਪਰ ਚੰਗੀ ਗੱਲ ਤਾਂ ਇਹ ਆ, ਬਾਜਵਾ ਸਾਹਿਬ ਨੂੰ ਯਕੀਨ ਹੋਣਾ ਚਾਹੀਦਾ ਕਿ ਇਹ ਬਿੱਲ ਨੂੰ ਲੈ ਕੇ ਸਰਕਾਰ ਤੇ ਜ਼ੋਰ ਪਾ ਕੇ ਮਤਲਬ ਰਾਸ਼ਟਰਪਤੀ ਤੱਕ ਇਹਨੂੰ ਪਾਸ ਕਰਾਉਣ ਤੱਕ ਔਰ ਲਾਗੂ ਕਰਾਉਣ ਤੱਕ, ਬਲਕਿ ਮੈਂ ਤਾਂ ਕਹਾਂਗਾ ਕਿ ਆਪੋਜੀਸ਼ਨ ਨੂੰ ਆਪਣਾ ਵਾਚ ਡੌਗ ਦਾ ਰੋਲ ਇਮਾਨਦਾਰੀ ਨਾਲ ਨਿਭਾਉਣਾ ਚਾਹੀਦਾ।
ਠੀਕ, thank you.
Thank you.